ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਥੋੜਾ ਜਿਹਾ ਸਮਾਨ ਲੈ ਲਿਆ, ਹਲੇ ਥੋੜਾ ਜਿਹਾ ਲੈਣਾ। ਗਰਮੀ ਨੇ ਬੱਤ ਮਾਰੀ ਪਈ ਆ, ਬੁਰਾ ਹਾਲ ਕਰਿਆ ਪਿਆ। ਬਾਕੀ ਵਧੀਆ ਵੀ ਲੱਗ ਰਿਹਾ ਹੈ ਸ਼ਹਿਰ ਦੀ ਚਹਿਲ ਪਹਿਲ ਜੀ ਸੁਣ ਕੇ। ਥੋੜਾ ਥੋੜਾ ਮੌਸਮ ਠੰਡਾ ਵੀ ਆ, ਗਰਮ ਵੀ ਹੈਗਾ। ਵਿੱਚੇ ਬੱਚੇ ਜੁੱਧ ਵੀ ਲੱਗੀ ਜਾਂਦੇ ਆ, ਬੱਚੇ ਫੋਨ ਵੀ ਆਈ ਜਾਂਦੇ ਆ, ਸਾਰਾ ਕੁਝ ਹੋਈ ਜਾਂਦਾ। ਤਾਂ ਹੁਣ ਆਪਾਂ ਅੱਗੇ ਨੂੰ ਚੱਲਦੇ ਆ, ਦੇਖਦੇ ਆ ਕਿਆ ਕਿਆ ਕੁਝ ਲੈਂਦੇ ਆ, ਕਿਆ ਕਿਆ ਕੁਝ ਕਿੱਦਾਂ ਚੱਲਦਾ ਸਫ਼ਰ, ਸਾਰਾ ਕੁਝ ਵੀਡੀਓ ਦੇ ਨਾਲ ਬਣੇ ਰਹੋ। Thank you.
ਆ ਸੋਹਣਾ ਹੈ ਨਾ।
ਹਾਂ, ਰੰਗ ਦਾ
ਕਿਹੜੀ ਹੈ? ਡਬਲ ਐਕਸਲ ਹੈ ਐਕਸਲ?
ਪੁੱਛਦੀ ਆ ਉਹਨੂੰ ਫੋਨ ਕਰਕੇ।
ਆ ਡਬਲ ਐਕਸਲ ਆ ਦੀ ਡਬਲ ਐਕਸਲ।
ਡਬਲ ਐਕਸਲ ਹੈ, ਮੈਨੂੰ ਦੱਸ ਲਿਓ ਨਾ।
ਹੈਲੋ, ਡਬਲ ਐਕਸਲ ਲੋਅਰ ਆ, ਡਬਲ ਐਕਸਲ ਇਹ ਪਿਆ ਹੋਵਾ ਨਾ। ਠੀਕ ਆ। ਉਹ ਕਾਟਨ ਚ ਲੈਣੀ ਆ ਕਿ ਦੂਜੀ ਮਾੜੀ ਜਿਹੀ ਸਿੰਥੈਟਿਕ ਚ ਜਿਹੜੀ ਹੁੰਦੀ ਚਮਕ ਜਿਹੀ ਵਾਲੀ ਹੁੰਦੀ ਇੱਕ?
ਆਹ ਕਾਟਨ ਚ ਪਈ ਆ, ਚਮਕਣ ਜਿਹੀ ਵਾਲੀ ਆ ਪਈ ਆ ਲੋਰਾਂ।
ਦੋ ਦੋ ਲਿਆਵਾਂ ਫਿਰ? ਚੰਗਾ।
ਉੱਪਰ ਥੱਲੇ ਉੱਪਰ ਲੱਗੀ ਹੋਈ ਆ ਡਬਲ।
ਅਹ ਇੱਕ ਤਾਂ ਨਾ ਕਾਟਨ ਚ ਦਿਖਾ ਦਿਓ ਡਬਲ ਐਕਸਲ।
ਕੋਟ ਤੁਹਾਡੇ ਹੱਥ 'ਚ ਲੱਗੀ ਹੈ।
ਆ ਵੀ ਕਾਟਨ ਜਾਂ ਵੀ ਕਾਟਨ ਚੱਲ ਜਿਹੜੀ ਹੱਥ ਦਾ ਆਹ ਕਾਟਨ ਇਹ ਐਕਸਲ ਆ, ਐਕਸਲ ਆ।
ਡਬਲ ਐਕਸਲ ਲੈਣੀ ਆ।
ਆ ਦੀ ਡਬਲ ਐਕਸਲ ਆ ਕਲਰ ਸੋਹਣਾ
ਆ ਕਾਊਂਟਰ ਹੀ ਸਾਰਾ ਡਬਲ ਐਕਸਲ ਦਾ ਵਾ ਵਾਲਾ। ਆ ਦੋ ਲੈਣੇ ਡਬਲ ਐਕਸਲ ਦੀ। ਚਲੋ ਬੰਦ ਵਾਲੇ ਲੈਣਾ, ਬੰਦ ਵਾਲੇ, ਓਪਨ ਲੈਣੇ ਓਪਨ ਮਿਲ ਜੂ।
ਓਪਨ ਵਾਲੀ ਲੈਣੀ ਬੰਦ ਵਾਲੀ ਨਹੀਂ ਲੈਂਦੇ ਮੈਨੂੰ ਲੱਗਦਾ।
ਅੱਛਾ, ਸਾਰੇ ਤਰ੍ਹਾਂ ਦੀ ਓਪਨ ਵਾਲੀਆਂ ਹੀ ਚਾਹੀਦੀਆਂ ਆਪਾਂ ਨੂੰ ਤਾਂ ਯਾਰ।
ਆ ਦਿਖਾ ਵੀ ਦਿਖਾ।
ਆਹ ਕਲਰ ਵਧੀਆ ਲੱਗਿਆ ਮੈਨੂੰ।
ਇਹ ਲੈ ਲੈ।
ਹਾਂ, ਇਹ ਵਧੀਆ ਜੀ ਫਿਰ।
ਇੱਕ ਦੂਜੇ ਚ ਦੇਖਣੀ ਆਪਾਂ ਨੇ ਜਿਹੜਾ ਸਿੰਥੈਟਿਕ ਜਿਹਾ ਕੱਪੜਾ ਨਹੀਂ ਹੁੰਦਾ।
ਡਬਲ ਐਕਸਲ ਆਉਣਾ ਜੀ ਮਾਮਾ ਜੀ ਦੇ?
ਹਾਂ।
Double XL.
ਹਾਂ।
ਰੁਪਿੰਦਰ, ਤੇਰੇ ਨਾਪ ਆ ਮੇਰਾ, ਤੇਰੇ ਵੀ ਡਬਲ ਐਕਸਲ ਹੀ ਆਉਂਦਾ।
ਹਾਂਜੀ ਹਾਂ, ਮੇਰੇ ਵੀ ਡਬਲ ਐਕਸਲ ਹੀ ਹੋਣਾ।
ਨਾ ਤਾਂ ਕਰੀਮ ਜਿਹਾ ਖਰਾਬ ਛੇਤੀ ਹੋ ਜਾਂਦਾ ਲਿਬੜ ਜਾਂਦਾ।
ਮੈਂ ਵੀ ਚੱਲੂ।
ਨੀਵੀਂ ਦਾ ਰੰਗ ਲੈ ਲਿਆ। ਆਹੀ ਠੀਕ ਆ। ਟੀ ਸ਼ਰਟਾਂ ਦਿਖਾ ਦਿਓ ਮੈਨੂੰ ਡਬਲ ਐਕਸਲ।
ਚਲੋ ਕਲਰ ਵਾਲੀ ਲੈਣੀ, ਗੋਲ ਗਲਾ?
ਕਲਰ ਵਾਲੀਆਂ ਦਿਖਾਇਓ ਤਾਂ।
ਕਲਰ ਵਾਲੀਆਂ।
ਕਲਰ ਵਾਲੀ ਮੈਡਮ ਇੱਕ ਤਾਂ ਦੇਖੋ ਆਹ ਜਿਹੜੀ ਮੈਂ
ਇਹੋ ਜਿਹਾ ਕਲਰ ਹੈਗਾ ਮਾਮੇ ਕੋਲ।
ਇਹ ਰੰਗ ਨਹੀਂ ਲੈਣਾ, ਮੈਨੂੰ ਨੀ ਪਤਾ। ਇਹ ਰੰਗ ਹੋਰ ਦਿਖਾ ਦਿਓ।
ਰੇਂਜ ਚੱਲੂਗੀ ਸਾਢੇ ਚਾਰ ਸੌ ਚੇਂਜ ਹੋਊ।
ਇਹਦੀ
ਹਾਂਜੀ।
ਹੋਰ ਕੁਛ?
ਗੋਲ ਗਲਾ ਲੈਣੀ, ਗੋਲ ਗਲਾ ਦਾ।
ਆਹ ਕਲਰ ਹੋਰ ਦਿਖਾ ਦਿਓ।
ਠੀਕ ਹੈ, ਵਧੀਆ ਕਲਰ
ਇਹ ਤਾਂ ਕੋਈ ਫਰਕ ਨਹੀਂ ਹੈਗਾ ਯਾਰ ਰੋਪੜ ਔਰ ਲੁਧਿਆਣੇ ਦਾ।
ਆ ਵੀ ਕਲਰ ਸੋਹਣਾ।
ਹੈ?
ਹਾਂਜੀ।
ਫਿਰ ਤਾਂ ਲੁਧਿਆਣੇ ਵਾਲਾ ਰੋਪੜ ਦਾ ਕੋਈ ਫਰਕ ਨਹੀਂ ਹੈਗਾ।
ਆਹ ਕਲਰ ਖੋਲਿਓ। ਆਹ
ਉੱਥੇ ਵੀ ਆ ਸਾਢੇ ਚਾਰ ਸੌ ਦੀ ਆ।
ਆਹ
ਹੋਰ।
ਤਦ ਤਾਂ ਹੈ ਨਹੀਂ ਕੋਈ।
ਖੜ ਜਾ, ਦੇਖਣ ਤੇ ਤਾਂ ਕੋਈ ਮੁੱਲ ਨਹੀਂ।
ਕੱਲ ਨੂੰ ਭਾਈ ਦੀਆਂ ਵਿਚਾਰੇ ਦੀਆਂ ਤੈਅ ਖਲਵਾਉਣੀਆਂ।
ਹੋਰ ਨਹੀਂ ਦੋ ਲੈਣੀ।
ਆਹ ਮੋਟਾ ਲੱਗਦਾ।
ਨਹੀਂ, ਉਹੀ ਲੱਗਦਾ, ਦੇਖ ਪਤਲੀ ਆ।
ਨੈਟ ਹੀ ਹੈ ਜੀ।
ਪਤਲੀ ਪਈ ਆ।
ਆਹ ਕਿੰਨੇ ਦੀ ਆ?
ਸਾਢੇ ਤਿੰਨ ਸੌ।
ਸਸਤਾ ਲੁਧਿਆਣੇ ਬੜਾ ਸਸਤਾ।
ਸਸਤਾ ਤਾਂ ਕਿਤੇ ਵੀ ਨਹੀਂ ਹੁੰਦਾ। ਕਲਰ ਤਾਂ ਸੋਹਣਾ ਨਾ ਉਹ,
ਹੂੰ, ਕਲਰ ਵਧੀਆ, ਮੈਲ ਖੋਰਾ ਜਿਹਾ ਜੀ।
ਹਨਾ?
ਹਾਂ,
ਮੈਚਿੰਗ। ਚਲ ਰਹਿਣ, ਚਲੋ ਰਹਿਣ। ਉਹ ਤਾਂ ਜ਼ਿਆਦਾ ਹੀ ਛੋਟਾ ਨਾ, ਤੌਲੀਆ ਤਾਂ ਭੈਣੇ।
ਉਧਰ ਹੋਰ ਦੇਖ ਲਓ ਨਾ, ਪੈਕਿੰਗ ਦੇ ਵਿੱਚ ਦੇਖ ਲਓ, ਠੀਕ ਹੈ। ਤੇ ਫਿਰ ਪੂਰਾ ਸੈੱਟ ਦੇਖੋ, ਫਿਰ ਰਹਿਣਾ ਦੇਖ।
ਹਾਂ, ਪੂਰਾ ਸੈੱਟ ਦਿਖਾ ਦਿਓ ਇਦਾਂ ਦਾ ਫਿਰ। ਆ ਤੇਰੀ
ਉਹ ਦਸੀ 'ਚ ਫਸ ਗਿਆ।
ਟੇਬਲ ਗਿਰ ਗਿਆ। ਕਲਰ ਸੇ ਫੋਟੋ ਦੇ ਦੇਖ ਲਓ। ਗਾਹਾਂ ਇਹ ਕਹਿੰਦੇ ਅੱਗੇ ਹੈਗੇ ਇੱਕ ਡੇਢ ਸਾਲ ਦੀ ਕੁੜੀ ਆ, ਜਿਹੜਾ ਤਿੰਨ ਕੁ ਮਹੀਨੇ ਦਾ ਬੇਟਾ।
ਹੁਣ ਅਸੀਂ ਇਸ ਘਰ ਦੇ ਸਭ ਨਾਲੋਂ, ਦੋਹੇ ਟੱਬਰਾਂ ਦੇ ਸਭ ਨਾਲੋਂ ਮੇਨ ਬੰਦੇ ਨੂੰ, ਨੂਰੇ ਨੂੰ, ਉਹ ਦੇਖਣ ਲੱਗੇ ਜੀ ਫਰਾਕ।
ਨਹੀਂ, ਪਹਿਲਾਂ ਛੋਟੇ ਦੇਖਣ ਲੱਗਿਆ ਸਾਰਿਆਂ ਨੂੰ।
ਫਰਾਕ ਦੇਖਦੇ। ਅੱਛਾ, ਹਾਂ,
ਹੂੰ।
फ्रॉक भी दिखा देती हूँ।
ਫਰਾਕ ਵੀ ਦਿਖਾ ਦਿਓ।
स्लीवलेस ही चाहिए?
ਹਾਂ, ਸੀਵਲੈਸ ਦਿਖਾ ਦਿਓ ਛੋਟੇ ਜਿਹੇ ਬੱਚੇ ਲਈ ਤਾਂ।
ਹੂੰ, ਆ ਵੀ ਕਿੰਨੇ ਸੋਹਣੇ ਟੰਗੇ ਵੇ ਇੱਥੇ।
ਮੈਨੂੰ ਆਹ ਬੜਾ ਸੋਹਣਾ ਲੱਗਿਆ।
ਹਾਂ ਨਾ, ਇਹ ਵੀ ਦੇਖ ਲੈਂਦੇ ਨੂਰ ਨੂੰ ਹਨਾ।
ਇਹ ਮੁੰਡਿਆਂ ਦਾ।
ਅੱਛਾ, ਨੂਰਾ ਪਾਣੀ ਤਾਂ
ਪਾ ਤਾਂ ਸਕਦੀ।
जीरो साइज है।
ਹੋਰ ਕੋਈ ਕਲਰ
मैम, कलर नहीं है इसमें, सिंगल पीस ही है। बाकी बी नंबर दिखा दूँ मैं, साइज बी नंबर।
ਦਿਖਾ ਦਿਓ।
अगर साइज देख लीजिए ना मैं ले आती हूँ।
ਗਰਮੀ ਆ, ਬੌਂਦਲ ਜੀ। ਲੈ ਆਓ ਜੀ, ਲੈ ਆਓ।
उसमें आपको कलर मिल जाएगा।
ਔਰ ਤਾਂ ਗਰਮੀ ਵਾਲਾ ਬਹੁਤ ਕਿੰਨਾ ਪਿਆਰਾ
ਆਹ ਦੇਖ ਲਓ ਫਿਰ।
ਪਿੰਕ ਕਲਰ। ਹਾਂ ਵੀ ਸੋਹਣਾ।
ਕਿਆ ਰੇਟ ਹੈਗਾ?
इससे रेट होगा मैम चार सौ चालीस।
ਗ੍ਰੀਨ ਕੱਪੜਾ ਚਿਕਨ ਦਾ।
ये साढ़े तीन
ਆ ਲੈ ਲੈਂਦੇ ਆ, ਮੈਨੂੰ ਆਹ ਜ਼ਿਆਦਾ ਸੋਹਣੀ ਲੱਗੀ,
साढ़े तीन सौ में चार सौ चालीस।
ਠੀਕ।
ਆਹ ਜ਼ਿਆਦਾ ਸੋਹਣੀ ਲੱਗੀ ਮੈਨੂੰ, ਪਿੰਕ ਪਿੰਕ ਜੀ ਬਣ ਕੇ ਫਿਰੂਗੀ।
ਇੱਕ ਸਾਢੇ ਤਿੰਨ ਸਾਲ ਦੀ ਗੁੜੀਆ ਦਾ ਦਿਖਾ ਆਹ ਵਾਲਾ।
इसमें आपका सिलेक्ट है कोई पीस?
ਆਹ ਕੱਢ ਲਿਆ।
और साढ़े तीन साल के
ਹੂੰ। ਜੇ ਟੀ-ਸ਼ਰਟ ਮਿਲ ਜੂਵੇ ਸਿੰਗਲ ਦਿਖਾ ਦਿਓ ਚਾਹੇ ਮੈਨੂੰ।
सिंगल सिंगल तीन साल तीन महीने वाला।
ਮੈਨੂੰ ਉਹ ਫਰਾਕ ਸੋਹਣੀ ਲੱਗੀ ਸੀ ਜਿਹੜੀ ਉਹਨਾਂ ਨੇ ਲਈ।
ਉਦਾਂ ਦੀ ਵੀ ਦੇਖ ਲੈਂਦੇ ਆ, ਉਹ ਥੋੜੀ ਜਿਹੀ ਬੜੀ ਆ ਨਾ।
ਕਿਉਂ, ਆਪਣੀ ਰੀਤ ਦੇ ਵੱਡੀ ਨਹੀਂ ਆਉਂਦੀ?
ਤਿੰਨ ਮਹੀਨੇ ਦਾ ਬੇਟਾ, ਲੜਕੀ ਨਹੀਂ ਹੈਗੀ।
अच्छा बेटा है।
ਹਾਂ
फिर हाफ स्लीव मांग रहे हो ना आपको?
ਹਾਂ।
जीरो साइज में हाफ स्लीव में निक्कर सूट है। ऐसी गुड़िया है।
ਨਹੀਂ, ਗੁੜੀਆ ਵਾਸਤੇ ਤਾਂ ਫਰਾਕ ਲੈ ਲਈ, ਉਹ ਡੇਢ ਸਾਲ ਦੀ ਆ।
ਇੱਕ ਸਾਢੇ ਤਿੰਨ ਸਾਲ ਦੀ। ਹੁਣ ਆਪਣੀ ਉਹਦੇ ਰੀਤ ਵਾਸਤੇ ਸਾਢੇ ਤਿੰਨ ਸਾਲ ਦੀ ਵਾਸਤੇ ਲੈਣੀ।
ਹਾਂ, ਉਦਾਂ ਦਾ ਮੈਂ ਕਿਹਾ ਵੀ ਕੈਪਰੀ ਜਿਵੇਂ ਟੀ-ਸ਼ਰਟ।
साढ़े तीन साल के क्या मतलब लड़ गर्लिश लुक की चाहिए आपको?
ਹਾਂ, ਗਰਲਿਸ਼ ਲੁੱਕ ਹੋਵੇ ਹੈ।
बॉयज लुक आएगा। सिंगल टी शर्ट लेना आपको मिल जाएगा।
ਆ ਦੇਖ, ਆ ਦੇਖ, ਰੀਤ ਵਾਸਤੇ ਕਿੰਨੀ ਸੋਹਣੀ ਆ ਕਿੰਨੀ।
ਉਹ ਦਿਖਾਇਓ ਤਾਂ ਸਿੰਗਲ ਟੀ-ਸ਼ਰਟ ਚ। ਇਹ ਲੈ ਲਓ। ਫਰਾਕਾਂ ਤਾਂ ਦੀਦੀ ਉਹਦੇ ਕੋਲ ਬਹੁਤ ਆ ਕਾਟਨ ਦੀਆਂ।
ਫੇਰ ਕੀ ਲੈਣਾ?
ਮੈਂ ਤਾਂ ਉਹਨੂੰ ਟੀ-ਸ਼ਰਟ 'ਚ ਹੀ ਦੇਖਦੀ ਤੀ। ਮੇਰੇ ਆਣਾ ਨਾ ਫਰਾਕ ਪਾਏ ਤੇ ਥੱਲੇ ਜਿਹੜੀ ਆਹ ਚੀਜ਼ ਆ ਕਾਣ ਤੇ ਜਾਂਦੀ ਆ ਉਹ।
ਸ਼ੁਭ ਵਾਸਤੇ ਜੀ? ਹਾਂਜੀ। ਸ਼ੁਭ ਵਾਸਤੇ ਲੈਣੀ?
ਹਾਂ।
ਮੈਨੂੰ ਤਾਂ ਉਹਦੇ ਵਾਸਤੇ ਵੀ ਸੋਹਣੀ ਲੱਗੀ ਆਪਣੇ ਉਹਦੇ ਵਾਂਗੂ।
ये स्टेप चलेगा स्टेप।
ਨੂਰ ਦੇ ਆ ਜੂਗੀ ਇਹ?
ਨੂਰ ਦੇ ਥੋੜੀ
आ देखिए मैडम,
ਆ ਜਾਣੀ ਆ ਮੇਰੇ ਹਿਸਾਬ ਨਾਲ।
ਆ ਜੂਗੀ ਜੀ।
टी शर्ट स्टेप, ये टी शर्ट ऐसी है।
ਨਹੀਂ ਨਹੀਂ, ਮੈਂ ਤਾਂ ਖਾਣਾ ਕੋਈ ਲੈਣਾ ਮੈਂ ਤਾਂ ਆਹ ਲੈ ਲੈਣੇ ਇੱਕ ਨੂਰ ਨੂੰ, ਇੱਕ ਆਹ ਲੈ ਲੈਣੇ ਨਾ।
आ ले लो फिर फ्रॉक के। भी होगा ना। ये साढ़े तीन ये कढ़ाई है ना चिकन का, सात चार सौ चालीस का।
ਠੀਕ ਹੈ। ਆ ਜਾਸਮੀਨ ਨੂੰ ਪਸੰਦ ਆ, ਪਰ ਆ ਜ਼ਿਆਦਾ
ਅੱਛਾ ਜੀ, ਇਹਦੇ ਪਰ ਕਢਾਈ ਆ ਤਾਂ ਕਰਕੇ ਮਹਿੰਗੀ ਹੈ।
ਚਿਕਨ ਹੈ ਇਹ।
ਚਿਕਨ ਕਰਕੇ ਮਹਿੰਗੀ ਆ।
ਚਿਕਨ ਦਾ ਸੂਟ ਨਹੀਂ ਤੇ ਚੱਲਦਾ ਇੱਕ ਬਹੁਤ।
ਹਾਂ।
करना दोनों और कुछ
ਹਾਂ, ਦੋਨੋਂ ਕਰ ਦੋ ਨਾ।
ਦੋਨੋਂ ਕਰ ਦੋ।
ਬਸ।
अपने लिए?
ਨਹੀਂ ਨਹੀਂ, ਆਹ ਚੀਜ਼ ਨਹੀਂ।
ਉਹ ਤਾਂ ਪਲੇਨ ਹੁੰਦੀ ਹੈ, ਪਲੇਨ ਵੀ ਡਿਜ਼ਾਈਨ ਬਸ ਥੋੜਾ ਮੋਟਾ ਹੋਵੇ, ਵਾਲਾ ਡਿਜ਼ਾਈਨ ਆ।
ਨਹੀਂ।
ਥੋੜੀ ਜਿਹੀ ਹੋਰ ਵੀ ਦਿਖਾ ਦਿਓ।
ਇਹਦਾ ਕੀ ਪ੍ਰਾਈਸ ਹੈ? ये ऊपर वाला दिखाना।
ਥੋੜੀ ਹੋਰ ਵੀ ਦਿਖਾ ਦਿਓ ਡਿਜ਼ਾਈਨ।
ਦੇਖ ਤਰਵਿੰਦਰ, ਆ ਸੋਹਣਾ।
ਉਹ ਹੈ ਤਾਂ ਵਧੀਆ ਜੀ।
ਆਹ ਰੰਗ ਸੋਹਣਾ।
ਹੂੰ।
ਆਹੀ ਕਰ ਦੋ।
ਇਹ ਕਰ ਦੇ ਯਾਰ।
ਟੀ-ਸ਼ਰਟ ਨਹੀਂ ਹੋਊਗੀ?
ਸਿੰਗਲ ਟੀ ਸ਼ਰਟ ਸੂਟ ਹੈ ਪੂਰਾ।
ਹਾਂ।
ਇੱਕ ਜ਼ੀਰੋ ਨੰਬਰ 'ਚ ਨਾ ਆਹ ਇਦਾਂ ਦਾ ਬੱਚੇ ਦਾ ਪੈਂਟ ਤਾਂ ਹੁੰਦਾ ਮਿਲ ਜੂਗਾ ਸੂਟ?
ਉਹ ਸੂਟ ਕਿਹੜਾ ਪੀਸੀ ਕੋਟਨ ਦਾ ਕਰਿਓ
ਹਾਂਜੀ
ਨਾ ਬਿਨਾ ਬਾਜੂ ਹੈ?
ਹਾਂਜੀ ਹਾਂਜੀ
ਬਿਨਾ ਭਾਈ ਬਾਜੂ ਦਾ ਹੋਊਗਾ।
ਬਾਜੂ ਵਾਲਾ ਦਿਖਾ ਦਿਓ।
ਬਾਜੂ ਵਾਲਾ ਦਿਖਾ ਦਿਓ।
ਬਿਨਾ ਭਾਈ ਇਹ ਸਿੰਪਲ ਹੈ, ਸਿੰਪਲ ਹੈ, ਸਿੰਪਲ ਹੈ।
ਜ਼ੀਰੋ ਨੰਬਰ ਦਿਖਾਓ।
ਸਿੰਪਲ ਸਿੰਪਲ ਹੈ। ਆ ਦੇਖ ਸਿੰਪਲ ਜ਼ੀਰੋ।
ਲੈਣਾ ਕਿਉਂ ਨਹੀਂ?
ਨਹੀਂ, ਆ ਨਿੱਕਰ ਸਿੰਪਲ ਹੀ ਹੈ, ਨਿੱਕਰ ਕੋਟ ਅੱਧਾ ਬਿਨਾਂ ਹੋਈ ਦਿਖਾ ਦੇ ਘਰ ਪਾਣ ਲੈਣੇ ਡੇਲੀ ਵਾਲੇ।
ਆਹ ਨਿੱਕਰ ਵਾਲਾ ਦਿਖਾ ਦੋ।
ਆ ਦੇਖੋ,
ਅੱਧੇ ਦੇ ਲੈਣੇ, ਸਿੰਪਲ ਲੈਣੇ ਆ ਲੋਕ ਮਾਮਾ ਦੇ।
ਕਲਰ ਥੋੜੇ ਹੋਰ
ਚਲੋ ਲੈ ਦਿਖਾ ਮੈਂ ਕਿਹੜੇ।
ਕੀ ਪ੍ਰਾਈਸ ਹੈ ਇਹਦਾ?
ਹਾਂਜੀ, ਅੱਸੀ ਰੁਪਏ ਦੀ ਹੈ।
ਸਾਢੇ ਚਾਰ ਸੌ ਦੀ ਪੈਂਟ ਆ ਭਾਜੀ ਕੱਲੀ।
ਅੱਧਾ ਕੁੜਤਾ ਨਿਕਲ ਹੋਇਆ, ਕੋਟ ਦਾ ਕੁੜਤਾ ਨਿਕਲ ਕੋਟ ਲੈਣੇ ਪਤਲੇ ਚੰਗਲੇ
ਮੈਂ ਤੁਹਾਨੂੰ ਲੈਸ ਕਰਕੇ ਲਾਤਾ,
ਇਹ ਦਿਖਾਓ ਤਾਂ।
ਆ ਬਾਜੂ ਦੇ ਕੋਟ ਦਾ ਕੁੜਤਾ ਨਿਕਲ ਆਏਗਾ।
ਦੇ ਲਓ ਕਿੰਨੇ ਦਾ ਕਹਿ ਦਿੰਦੇ, ਸਾਢੇ ਛੇ ਸੌ ਦਾ ਕਹਿੰਦੇ, ਪੈਂਟ ਦੇ ਕਿੰਨੇ ਦਾ ਲਾਤਾ ਤੁਹਾਨੂੰ?
ਆ ਕੋਟ ਦਾ ਪਤਲੇ ਪਤਲੇ ਹੈਗੇ, ਕੁੜਤਾ ਨਿਕਲ ਇੱਥੇ ਹੈਗਾ ਮਲਮਲ ਦੇ ਆ, ਮਲਮਲ ਦੇ ਹੈਗੇ ਕੋਟਨ ਦੇ।
ਕਿੰਨੇ ਕਿੰਨੇ ਦੇ? ਢਾਈ ਢਾਈ ਸੌ ਰੁਪਏ ਲਾ ਰਹੇ ਆ, ਢਾਈ ਸੌ ਰੁਪਏ ਲਾ ਰਹੇ ਆ ਪੈਣਾ।
ਨਿੱਕਾ ਹੈ ਜਿਹਾ ਲੈ ਲਵੇ, ਇੱਕ ਹੈ ਜਿਹਾ
ਹਾਂਜੀ,
ਆ ਲੈ ਲਓ ਇੱਕ ਨਾ।
ਸਾਢੇ ਛੇ ਸੌ ਦਾ ਕੱਲਾ ਤੁਹਾਨੂੰ ਸੂਟ ਪਿਆ ਜੀ।
ਆ ਕਰ ਦੋ ਆ ਉਹ ਫਰਾਕ।
ਔਰ ਪੰਜ ਬਰਾਬਰ ਕਹਿੰਦੇ ਹੋ
ਹਾਂ,
ਸਾਢੇ ਛੇ ਸੌ ਦਾ ਰਿਵਰਸੀਬਲ ਬਾਸਕਟ ਹੈ ਵੀਰੇ ਨਾਲ।
ਲਓ ਦੁਕਾਨ ਤੋਂ ਅੱਠ ਸੌ ਤੋਂ ਘੱਟ।
ਪੈਂਟ ਆ ਲੈ ਲਓ, ਘੱਟ ਰੇਂਜ ਦੇ ਦੇਣਾ ਮੈਂ ਤੁਹਾਨੂੰ ਜੇ ਸਸਤੇ ਲੈਣੇ ਤੇ ਭਾਜੀ।
ਠੀਕ ਹੈ।
ਭਾਜੀ, ਸਾਢੇ ਤਿੰਨ ਸੌ ਦੀ ਕੱਲੀ ਪੈਂਟ ਹੈ, ਢਾਈ ਸੌ ਦਾ ਰਹਿ ਗਿਆ ਭਾਜੀ।
ਉਹਦੇ ਸਾਢੇ ਤਿੰਨ ਸੌ ਮਿੱਟੀ ਦਾ ਨੱਬੇ ਨੱਬੇ ਦੋ ਸੌ ਤਰ੍ਹਾਂ।
ਕਲਰ ਆ ਲੈ ਲੈਣੇ ਆ। ਮੈਂ ਕਿਹਾ ਦੋਨੇ ਜੇ ਸੇਮ ਜਿਹੇ ਨਹੀਂ ਹੋ ਜਾਣੇ।
ਆ ਲੈ, ਚਲ ਆ ਲੈ ਲੈ, ਆ ਲੈ, ਬਸ ਦੋ ਦੋ ਰੰਗ।
ਲੋਰਾਂ ਦਾ
ਹਾਂਜੀ, ਨੋ ਡਬਲ ਇੱਕ ਮਿੰਟ।
ਠੀਕ ਹੈ ਨਾ ਰਵਿੰਦਰ?
ਹਾਂਜੀ ਹਾਂ, ਵਧੀਆ।
ਤੇ ਇੱਕ ਆ ਵੀ ਕਲਰ ਸੋਹਣਾ।
ਤਾਂ ਹੈ ਨਾ
ਨਹੀਂ, ਮੈਂ ਇੱਕ ਡਾਰਕ ਲੈਣਾ ਨਾ, ਤਾਂ ਕਰਕੇ ਕਹਿੰਦੀ
ਬਸ।
ਅੱਛਾ, ਤੇ ਆ ਬਲੈਕ,
ਇੱਕ ਕਿਹੜਾ ਲਿਆ ਜੀ ਆਹ?
ਹਾਂ। ਬਸ ਆ ਦੋਨੇ ਕਰ ਦੋ ਲੋਰਾਂ ਦਾ।
ਇੱਕ ਆ ਬਲੈਕ। ਵਾਈਟ ਚ ਤਾਂ ਨਹੀਂ?
ਨਹੀਂ,
ਚਲੋ।
ਕਿੰਨਾ ਸਾਈਜ਼ ਆ?
ਕਰਨ ਦੇ ਚੌਂਤੀ ਨੰਬਰ ਆ।
ਨਾ ਇਹ ਕਾਟਨ
ਇਹ ਵੀ ਨਾ ਟਾਈਟ ਹੋ ਗਿਆ ਨਾ, ਖੁੱਲੀ ਨਾ ਹੋਵੇ ਪੂਰੀ ਤਾਂ।
ਹੋਰ ਰੰਗ
ਡਰਾਈ ਫਿਟ ਚ ਵੀ ਦੇਖ ਲੈ। ਆ ਲੇਵੀ ਚ ਆ ਖੋਲ।
ਆ ਖੋਲ ਦੋ। ਇਹਨਾਂ ਦਾ ਕੀ ਪ੍ਰਾਈਸ ਹੈ?
ਇਹਨਾਂ ਦਾ ਜੋ ਵੀ ਐਮ ਆਰ ਪੀ ਹੋਊਗੀ, ਲੈਸ ਹੋ ਇਹ ਪਾ- ਇਹ ਹੈਗਾ ਛੇ ਸੌ ਦਾ, ਲੈਸ ਹੋ ਜੂਗਾ।
ਕਿਆ?
ਇਹ ਵੀ ਕਲਰ ਵਧੀਆ ਨਾ ਇਹ ਨਾਲ ਹੋ ਗਿਆ।
ਹਨਾ, ਜਿਵੇਂ ਨਾ ਇਹਦੇ ਨਾਲ ਕੰਟਰਾਸਟ ਜਿਹਾ ਨਾ ਆਹ ਚੀਜ਼
ਹਾਂ ਹੂੰ ਇਹ ਤਾਂ
ਹੂੰ।
ਹਨਾ ਰਵਿੰਦਰ?
ਇਹਦੇ ਨਾਲ ਬਲੈਕ ਨਾਲ ਵੀ ਚੱਲ ਜੂਗੀ।
ਇਹ ਚੱਲ ਤਾਂ ਜਾਣੀ ਹਾਂਜੀ ਹਰੇਕ ਨਾਲ ਇਹ।
ਜਾਂ ਬਲੈਕ ਕੋਈ ਉਹ ਦੂਜੀ ਲੈਣੇ, ਜਿਹੜਾ ਦੂਸਰਾ ਕੱਪੜਾ ਕਿਹੜਾ ਕਹਿੰਦੇ ਆ ਨਾ,
ਡਰਾਈ ਫਿਟ
ਦੂਜਾ ਹੁੰਦਾ ਨੀ ਇੱਕ ਚਮਕ ਜਿਹੀ ਵਾਲਾ,
ਉਹ
ਉਹ ਚੀਜ਼ ਤਾਂ ਨਹੀਂ, ਡਰਾਈ ਫਿਟ ਮਿਲ ਜੂਗਾ ਵਧੀਆ।
ਉਹ ਦਿਖਾਇਓ ਤਾਂ ਢਾਈ ਕਰ ਦੋ ਤਾਂ।
ਅੱਛਾ,
ਟੀ ਸ਼ਰਟ ਕੱਢੀ ਨਹੀਂ, ਦੋ ਕੱਢੀਆਂ ਨਹੀਂ ਟੀ ਸ਼ਰਟ।
ਦੋ ਕੱਢੀਆਂ, ਇੱਕ ਆਹ ਏ, ਇਹਦੇ ਨਾਲ ਨੂੰ ਕਹਿੰਦੀ ਆ ਕੋਈ
ਇੱਕ ਮਿੰਟ ਭਾਜੀ, ਇੱਧਰ ਹੋਊਗੇ।
ਲਓ ਜੀ ਲਓ।
ਜਿਵੇਂ ਗ੍ਰੀਨ ਜਿਹਾ ਕਲਰ ਹੋਵੇ।
ਹੂੰ ਹੂੰ ਹੂੰ
ਇੱਕ ਚੌਂਤੀ ਨੰਬਰ ਵੀ ਦਿਖਾ ਦਿਓ ਟੀ-ਸ਼ਰਟ ਜਾਂ ਉਹ ਮੁੰਡਾ ਲੜਕਾ।
ਥਰਟੀ ਫੋਰ। ਸਟਾਰਟਿੰਗ ਸੇ ਮੀਡੀਅਮ ਤੱਕ ਜੈਂਟਸ ਆਪਣੇ ਕੋਲ, ਲੇਡੀ ਬੱਚੇ ਦਾ ਨਹੀਂ ਹੈ।
ਅੱਛਾ।
ਨਹੀਂ, ਉਹਦੇ ਤਾਂ ਕਾਫੀ ਬੜੀ ਆ।
ਗਿਆਰਾਂ ਬਾਰਾਂ ਸਾਲਾਂ ਦਾ, ਯਾਨੀ ਕਿ ਚੌਂਤੀ ਨੰਬਰ ਆਉਂਦਾ।
ਸਿਹਤ ਸਿਹਤ ਵਗੈਰਾ ਕਿੱਦਾਂ?
ਤੁਹਾਡੇ ਵਰਗਾ ਹੈਗਾ, ਐਡਾ ਕੱਦ।
ਸਿਹਤ ਵਾਈਜ਼ ਤਾਂ ਯਾਰ ਤੇ ਹੈਵੀ ਹੋਣਾ।
ਭਾਰੀ ਆ।
ਓਕੇ ਵੀ ਆ ਫਿਰ ਐਮ ਸਾਈਜ਼, ਐਲ ਸਾਈਜ਼ ਆਊਗਾ।
ਹਾਂ ਹਾਂ, ਐਮ
ਹੈ ਮੈਡਮ, ਉਹ ਤਾਂ ਨਹੀਂ ਹੈਗਾ, ਬਸ ਇਹੀ।
ਚਲੋ ਠੀਕ ਆ, ਕੋਈ ਨਾ ਹੀ ਕਰ ਦੋ।
ਰਜਨੀ ਜੀ, ਆਪਣਾ ਐਮ ਸਾਈਜ਼ ਦਿਖਾਇਓ ਕੋਈ ਟੀ-ਸ਼ਰਟ ਦਾ।
ਐਮ ਸਾਈਜ਼ ਦਿਖਾਇਓ ਟੀ-ਸ਼ਰਟ ਦੀ।
ਅੱਛਾ ਜੀ, ਰਾਉਂਡ ਨੈਕ ਲੈਣੀ ਕਿ
ਉਹ ਦਿਖਾ ਦਿਓ।
ਪਜਾਮਾ
ਪਜਾਮਾ ਮਿਲਿਆ ਨਹੀਂ ਹੈਗਾ ਉਹਦਾ ਤਾਂ ਬਾਹਰ
ਚਲ
ਇਹਦੇ 'ਚ? ਹਾਂ ਜੀ,
ਇਹਦਾ ਡਬਲ ਐਕਸਲ ਆ ਗਈ ਨਾ।
ਦਿਖਾਇਓ ਕਲਰ।
ਇਹ ਸਿੰਪਲ ਚ ਆ ਗਈ।
ਕੈਪਰੀ ਵਗੈਰਾ ਵੀ ਨਹੀਂ ਮਿਲੂਗੀ? ਬਹੁਤ ਵੱਡੀ ਹੈ ਤਾਂ।
ਕੈਪਰੀ
ਇਹ ਤਾਂ ਡਬਲ ਐਕਸਲ ਚ ਆ ਗਈ ਨਾ।
ਡਬਲ ਐਮ ਦੇਖਣਾ।
ਕਹਿੰਦਾ ਐਮ ਕਿਹਾ,
ਨਹੀਂ ਨਹੀਂ, ਐਮ
ਕੱਲਾ ਐਮ ਦੇਖਣਾ ਮੈਂ ਸਾਈਜ਼।
ਐਮ ਕਿਹਾ ਸੀ ਉਹਨੇ, ਐਮ
ਇਹਨੇ ਬੱਚੇ ਵਾਸਤੇ ਲੈਣਾ, ਐਮ
ਐਮ ਦੇਖਣਾ ਜੀ, ਐਮ।
ਐਮ ਕਿਹਾ, ਐਮ।
ਸਾਈਜ਼ ਦਿਖਾ ਦਿਓ।
ਲਿਆਓ।
ਐਮ ਸਾਈਜ਼ ਦਿਖਾ ਦਿਓ। ਐਮ ਹੈ ਬੱਚਾ ਇਹ ਥੋੜਾ ਜਿਹਾ, ਪਰ ਹੈਲਦੀ ਆ।
ਤੁਸੀਂ ਭੁੱਲ ਗਈ, ਮੈਂ ਐਮ ਕਿਹਾ।
ਇਹਦੇ ਵਿੱਚ ਕੁਆਲਿਟੀ ਵੀ ਐਮ ਮਿਲ ਜੂਗਾ। ਆ
ਕੋਲਰ ਤੇ ਨਹੀਂ ਲੈਣੀ ਕੋਈ ਗੋਲ ਚ ਲੈਣੀ? ਆ ਦੇਖ ਸੰਦੀਪ, ਆਹ ਕਲਰ ਸੋਹਣਾ।
ਕਲਰ ਚ ਵੀ ਆ। ਆਹ ਦੇਖ, ਆਹ ਕਲਰ,
ਇਹ ਦੋ ਦੀ ਪੈਕਿੰਗ ਹੈ, ਤਿੰਨ ਦੀ?
ਆਹ ਕੱਢਿਆ ਕੱਪੜਾ।
ਇਹ ਦੋ ਦੀ ਪੈਕਿੰਗ ਹੈ।
ਦੋ ਦੀ ਪੈਕਿੰਗ ਕੀ ਰੇਟ ਪੈਂਦੀ ਹੈ ਇਹ?
ਇਹਦਾ ਕੀ ਪ੍ਰਾਈਸ ਹੈ?
ਹਾਂਜੀ, ਸਾਢੇ ਚਾਰ ਸੌ, ਬਾਕੀ ਲੈਸ ਹੋ ਜਾਊਗਾ।
ਹਾਂ, ਸਾਢੇ ਚਾਰ ਸੌ ਦੀ ਦੋ ਪੈਕਿੰਗ।
ਠੀਕ ਆ, ਆਹ ਦਿਖਾਇਆ ਤੇ ਰੰਗ ਖੋਲ ਕੇ ਦਿਖਾ ਦੋ ਸਕਾਈ
ਦੋ ਹੀ ਲੈ ਲਾਂਗੇ,
ਰੈਸਟ ਕਲਰ ਵੀ ਆ।
ਬਲੂ।
ਦੋ ਹੀ ਲੈਣੀ।
ਹਾਂ, ਕੈਪਰੀ ਤਾਂ ਨਹੀਂ ਹੋਣੀ ਇਹ ਚੌਂਤੀ ਨੰਬਰ ਦੀ?
ਨਹੀਂ ਲੈਣੀ
ਜੀ ਨਹੀਂ, ਕੈਪਰੀ ਨਹੀਂ ਹੈ ਸਾਡੇ ਕੋਲ, ਸ਼ਾਰਟਸ ਹੈ।
ਜੀਨ ਚ ਲਗਾ। ਅੱਛਾ,
ਠੀਕ ਨੇ।
ਹੂੰ
ਇਹ ਵਿੱਚ ਉਹਦਾ ਡਿਜ਼ਾਈਨ ਆ
ਛੋਟਾ ਲੱਗਦਾ ਮੈਨੂੰ ਤਾਂ ਰਵਿੰਦਰ ਇਹਦਾ ਸਾਈਜ਼।
ਛੋਟਾ ਜੀ, ਫਿਰ ਐਲ ਲੈ ਲਓ, ਫਿਰ ਐਲ
ਤੇ ਫਿਰ ਐਲ ਦੇਖ ਲਓ।
ਐਲ ਦੇ ਦੋ,
ਐਲ ਦੇ ਦਿਓ, ਐਲ।
ਪਹਿਲਾਂ ਐਲ ਦਿਖਾ ਦਿਓ।
ਕਿਉਂਕਿ ਨਾ ਥੋੜਾ ਜਿਹਾ ਹੈਲਦੀ ਹੈ, ਉਹਦਾ ਪੇਟ ਜ਼ਿਆਦਾ ਬਾਹਰ ਨੂੰ ਆ।
ਹਾਂ, ਐਲ ਦੇ ਦਿਓ।
ਜਿਹੜੀ ਮੈਂ ਕਿ ਜਿਸ ਨੇ ਪਾਈ ਹੋਈ ਨਹੀਂ ਹੈਗੀ, ਔਰੰਜ ਕਲਰ ਦੀ ਮੈਂ ਦੇਖੀ ਸੀ, ਕੱਪੜੇ ਦੇਖੇ ਸੀ ਨਾ,
ਠੰਡਾ ਵਾਲੀ
ਔਰੰਜ ਕਲਰ ਦੀ ਐਕਣੀ ਸੀ, ਐਕਣੀ ਸੀ ਕੁੜੀਆਂ ਬਾਹਰ ਦੀ।
ਪਾਈ ਹੋਊਗੀ
ਨਹੀਂ ਪਾਈ, ਮੈਂ ਦੇਖੀ ਆ, ਉਹ ਪੂਮਾ ਦੀ ਸੀ, ਪਾਈ ਹੋਣੀ ਉਹਨੇ।
ਫਿਰ ਦੇਖ ਪਾਈ ਨਹੀਂ ਹੋਣੀ, ਕੱਢੀ ਨਹੀਂ ਹੋਣੀ।
ਕੱਪੜਿਆਂ 'ਚ ਰੱਖੀ ਪਈ ਹੋਊਗੀ ਤੁਹਾਡੀ ਪੇਟੀ 'ਚ ਸਿੱਟੀ, ਜਿਵੇਂ ਆਪਣੇ ਸੂਟ ਦੀ ਸਮਾਈ ਸਿਆਲ ਲੰਘ ਗਿਆ ਸਾਰਾ।
ਹੋਰ ਹੋਊਗੀ, ਵਿਆਹ ਚੱਲ ਜਗੀ।
ਫਿਰ ਉਹ ਕਲਰ, ਆਹ ਕਲਰ ਨਹੀਂ ਹੈ।
ਚਲੋ, ਆਹ ਮਹਿਰੂਮ ਕਲਰ ਦਿਖਾ ਦੂ ਮੈਨੂੰ ਫਿਰ।
ਹੂੰ
ਮੈਂ ਤਾਂ ਮੈਂ ਪਾਈ ਹੋਈ ਆ।
ਕਲਰ ਤਾਂ ਮੈਂ ਕੱਢ ਲੂੰਗੀ, ਹੋਰ ਇਹਦੇ ਚ ਹੈਗਾ ਕਲਰ?
ਹੈਗਾ ਪੀਚ ਜਿਹਾ, ਇੱਕ ਆ ਵੀ ਹੈਗਾ, ਆ ਬਰਾਊਨ।
ਨਹੀਂ, ਬਰਾਊਨ ਕਲਰ ਔਰ ਮਹਿਰੂਮ ਕਲਰ ਲੈ ਲੂੰਗੀ, ਹਨਾ?
ਹਾਂ ਹਾਂ ਹਾਂ,
ਹਾਂ, ਬਿਲਕੁਲ ਬਿਲਕੁਲ।
ਇੱਕ ਮਿੰਟ, ਮੈਂ ਆ ਦਿਖਾਦਾ ਤੁਹਾਨੂੰ।
ਹੂੰ ਆਹ ਸਾਈਜ਼ ਦਿਖਾ ਦਿਓ ਮੈਨੂੰ।
ਆ ਪਹਿਲਾਂ ਦੇਖ ਲਓ।
ਹਾਂਜੀ, ਆ ਦੇਖੋ,
ਵਾਈਟ ਕਲਰ, ਹਾਂ, ਸਾਈਜ਼ ਆ ਠੀਕ ਹੈ।
ਆਹ ਆ ਜਾਣਾ ਜੀ। ਹਾਂਜੀ ਹਾਂਜੀ ਹਾਂ, ਇਹ ਉੱਦਾਂ ਵੀ ਕੱਪੜਾ ਥੋੜਾ ਜਿਹਾ ਉਹ ਹੈ ਜੀ, ਸਟ੍ਰੈਚੇਬਲ ਹੈ ਜੀ।
ਆ ਆ ਜਾਣਾ ਉਹਦੇ ਨਾ। ਹਾਂ, ਆ ਆ ਕੱਢ ਦੋ ਰੰਗ, ਆ ਵਿੱਚ ਪਾ
ਦੋ
ਆ ਕੱਢਦਾ।
ਪੀਸ ਕੱਢ ਦੋ। ਆਹ
ਹੂੰ
ਅੱਛਾ, ਇਹ ਦੋਨੋਂ ਲੈਣੇ ਜੀ, ਆਹ ਵਾਲਾ?
ਹਾਂਜੀ।
ਹੂੰ
ਹਾਂ, ਇਹ ਵੀ ਠੀਕ ਆ ਫਿਰ।
ਸੋਹਣਾ ਨਾ ਆ ਵੀ ਕਲਰ ਵੀ
ਕਲਰ ਸੋਹਣਾ। ਤੈਂ
ਬਿਲ
ਮਿਲਟਰੀ ਕਲਰ ਜਿਹਾ ਨਾ।
ਆਪ ਨੂੰ ਤਾਂ ਨਹੀਂ ਲੈਣਾ?
ਮੈਂ ਤਾਂ ਤਕਰੀਬਨ, ਚਲੋ ਦੇਖ ਲੈਂਦੇ।
ਨਹੀਂ, ਮੈਨੂੰ ਦੱਸ ਦੇ ਫਿਰ ਹੁਣ।
ਮੈਂ ਲੈਣੀ ਕਾਲਰ ਵਾਲੀ ਆ ਨਾ।
ਕਲਰ ਵਾਲੀ ਵੀ ਹੈਗੀ ਆ।
ਕਲਰ ਵਾਲੀ ਮਿਲਦੀ ਆ, ਹੈਗੀ ਆ ਕਲਰ ਵਾਲੀਆਂ।
ਕਾਲਰ ਕਾਲਰ ਵਾਲੀਆਂ ਦਿਖਾ ਦਿਓ।
ਕਾਲਰ ਵਾਲੀ ਹੈਗੀ ਹੈ।
ਕਲਰ ਆਹ ਦੇਖ, ਲਈਆਂ ਨਹੀਂ ਹੈਗੀਆਂ ਮਾਮਾ ਜੀ ਨੂੰ ਕਲਰ ਵਾਲੀਆਂ ਨਹੀਂ ਹੈਗੀਆਂ।
ਹਾਂਜੀ ਹਾਂ,
ਕਿਹੜਾ ਸਾਈਜ਼ ਆਉਂਦਾ ਤੇਰੇ?
ਇਹ ਥ੍ਰੀ ਐਕਸਲ ਆਊ,
ਮੇਰੇ ਡਬਲ ਐਕਸਲ ਆਊਗਾ ਜੀ।
ਡਬਲ ਐਕਸਲ ਹੀ ਆਊਗਾ ਇਹਨਾਂ ਦੇ।
ਥ੍ਰੀ ਐਕਸਲ ਆਊ ਤੇਰੇ।
ਨਹੀਂ, ਆ ਜਾਣਾ ਭੂਆ ਜੀ।
ਹਾਂ,
ਨਹੀਂ ਭੂਆ ਜੀ, ਆਹੀ ਆ ਜਾਣਾ ਡਬਲ ਐਕਸਲ।
ਇਹੀ ਆ ਜਾਣਾ ਸਾਈਜ਼।
ਹਾਂ ਹਾਂ, ਆ ਜਾਣਾ, ਆ ਜਾਣਾ।
ਆਹੀ ਦਿਖਾ ਦੋ ਇਹਨਾਂ ਨੂੰ ਵੀ ਡਬਲ ਐਕਸਲ ਚ।
ਆ ਵੀ ਪਈਆਂ ਨੇ ਇੱਧਰ।
ਹੂੰ
ਹਾਂਜੀ, ਡਬਲ ਐਕਸ।
ਰਵਿੰਦਰ, ਆ ਲੈ ਲੈ ਕਲਰ, ਆ ਦੇਖ ਕਿੰਨਾ ਸੋਹਣਾ
ਹੂੰ ਖੋਲਿਓ ਤਾਂ ਜੀ ਇਹਨੂੰ।
ਹੈ ਨਾ, ਇਹੀ ਆ।
ਖੋਲ ਕੇ ਦਿਖਾ ਦਿੰਦੇ ਨੇ।
ਕਿਹੜਾ ਦੇਖਣਾ?
ਵੈਸੇ ਆਹ ਵਾਈਟ ਵੀ ਵਧੀਆ ਸੀ ਨਾ,
ਵਾਈਟ ਵੀ ਸੋਹਣੀ ਹੈ ਮੈਡਮ।
ਹਾਂ, ਇਹ ਤਾਂ
ਜੇ ਕਰਨ ਨੂੰ ਲਈਏ।
ਬੈਠ ਨਾਲ ਮੈਚ ਵਾਲੀ
ਜੇ ਕਿਤੇ ਘੁੰਮਣ ਘਾਮਣ ਜਾਣਾ ਉਹਦੇ ਵਾਸਤੇ ਲੋਟ ਆ।
ਪਰ ਨਹੀਂ, ਜਿਵੇਂ ਨੀਲੀ ਜਿਹੀ ਜੀਨ ਆ, ਇਹ ਜਿਹਾ ਪਟਕਾ ਜਿਹਾ ਹੋਵੇ, ਬਹੁਤ ਸੋਹਣਾ ਲੱਗਣਾ ਉਹਦੇ।
ਹਾਂ ਜੀ।
ਆਹ ਦੇਖੋ,
ਆ ਵੀ ਕਰੇ ਦਿਓ।
ਹੂੰ
ਆਹ ਦੇਖੋ ਜੀ। ਬਾਕੀ ਆ ਨੇਵੀ ਚ ਬਲੈਕ ਹੈ, ਇਹਦਾ ਕੋਈ ਵੀ ਕੰਟਰਾਸਟ ਕਰ ਸਕਦੇ ਹੋ ਤੁਸੀਂ।
ਸੋਨੀਆ ਦੀਦੀ
ਆ ਵੀ ਕਲਰ ਸੋਹਣਾ
ਨਾ, ਦੋਨੇ ਲੈ ਲੈਣੀ ਮੈਂ ਤਾਂ ਚਾਰੇ।
ਆਹ ਦੇਖੋ ਜੀ।
ਕਿਹੜਾ ਲੈਣਾ ਰਵਿੰਦਰ ਤਾਂ? ਤੂੰ ਵੀ ਆਹ ਰੰਗ ਲੈ ਲਾ, ਬਲੈਕ ਪੱਗ ਬਹੁਤ ਉੱਠਣੀ ਇਹਦੇ ਪਰ।
ਕਲਰ ਆ ਵੀ ਬਹੁਤ ਸੋਹਣਾ।
ਇਹ ਫਿਰ ਸਾਡੇ ਕੰਮ ਕਾਰ ਨਹੀਂ ਨਾ ਪੈਣਾ।
ਜਿਵੇਂ ਬਾਹਰ ਜਾਣਾ ਤਾਂ, ਘਰੇ ਤਾਂ ਨਹੀਂ।
ਹਾਂ, ਬਾਹਰ ਨੂੰ ਤਾਂ ਬਾਹਰ ਨੂੰ ਤਾਂ ਚੱਲ ਸਕਦਾ।
ਘਰ ਨੂੰ ਤਾਂ ਕੋਈ ਇਦਾਂ ਦਾ ਰੰਗ ਲੈ ਲਾ,
ਹੂੰ
ਨਹੀਂ, ਵੈਸੇ ਆਹ ਕਲਰ ਸੋਹਣਾ ਮੋਰ ਪੰਖੀਆ, ਇੱਕ ਵਾਈਟ ਚ ਵੀ ਸੋਹਣਾ।
ਹਨਾ? ਹਾਂ,
ਲਿਆਓ, ਮੈਂ ਦਿਖਾ
ਹਨਾ, ਮੈਂ ਤਾਂ ਕਹਿੰਦੀ ਹਾਂ ਲੈ ਲਾ ਬਾਈ।
ਹੂੰ
ਆਹ ਦੇਖੋ।
ਦੇਖੋ, ਜੀ ਨਾਲ ਉੱਠਣੀ ਬਹੁਤ ਹੈ ਇਹ।
ਜਿਵੇਂ ਬਾਹਰ ਅੰਦਰ ਜਾਣਾ ਤਾਂ ਪਾ ਲਵੇ, ਘਰੇ ਨਾ ਪਾਵੇ।
ਹਾਂਜੀ,
ਹੂੰ
ਚਾਹੇ ਇਹਦੇ ਪਰ ਹੁਣ ਜਿਵੇਂ ਸ਼ਰਟ ਖੋਲ ਕੇ
ਇਹ ਤਾਂ ਹੈ। ਇੱਕ ਲੈ ਲੈਂਦੇ ਜੀ ਇਹ, ਇੱਕ ਹੋਰ ਲੈ ਲਾਂ।
ਇਹ ਲੈ ਲੈਣੇ, ਇੱਕ ਹੋਰ ਰੰਗ ਲੈ ਲਾ, ਮੈਂ ਲਵਾ ਦੂੰਗੀ, ਕੋਈ
ਹੂੰ
ਲਿਆਓ, ਮੈਂ ਪੈਕਿੰਗ ਕਰਦਾ, ਗੰਦਾ ਨਾ ਹੋ
ਚੱਕਰ ਨਹੀਂ, ਹਨਾ?
ਦੇਖ ਲਓ, ਹੋਰ ਦੇਖ ਲਓ ਕੋਈ।
ਜਾਏ ਬਾਹਰ।
ਇੱਕ ਆਹ ਕਲਰ ਲੈ ਲੈ ਰਵਿੰਦਰ ਵੀ ਸੋਹਣਾ, ਇੱਕ ਆਹ ਲੈ, ਆ ਵੀ ਵਧੀਆ
ਨਹੀਂ, ਮੋਰ ਪੰਖੀਆ ਜਿਹਾ
ਇਹ ਆਹ ਵੀ, ਹਾਂ, ਆਹ ਦੇਖੋ ਮੈਡਮ,
ਹੈ।
ਦੇਖੂਗਾ ਇਹ, ਇਹਨੂੰ ਮੋਰ ਪੰਖੀਆ ਰੰਗ ਪਸੰਦ ਆ,
ਆਹ ਖੋਲ ਲਓ।
ਕਿਹੜਾ ਸੋਹਣਾ ਕਲਰ?
ਲਿਆਓ ਜੀ, ਆਹ ਸੋਹਣਾ, ਸਾਈਜ਼
ਹਨਾ?
ਆਹ ਕਰ ਲੈਂਦੇ।
ਇਹੀ ਹੈ।
ਹਾਂਜੀ।
ਚਾਚੇ ਦੇ ਕਿਹੜਾ ਐਕਸਲ ਆਉਂਦਾ?
ਉਹ
ਚਾਚਾ ਜੀ
ਥ੍ਰੀ
ਤਾਂ ਥ੍ਰੀ ਐਕਸਲ
ਦੇ
ਐਕਸਲ ਦੀ ਹੋ ਗਈ ਕਲਰ ਤੋਂ
ਆਊ,
ਹਾਂ,
ਬਿਨਾ।
ਥ੍ਰੀ ਐਕਸ
ਕਲਰ ਤੋਂ ਬਿਨਾ ਥ੍ਰੀ
ਬਿਨਾ
ਨਹੀਂ,
ਨਹੀਂ, ਕਲਰ ਵਾਲੀ ਨਹੀਂ ਪਾਉਂਦਾ ਵੀਰਾ।
ਐਕਸਲ।
ਨਹੀਂ, ਕਲਰ ਵਾਲੀ ਨਹੀਂ ਪਾਉਂਦਾ।
ਥ੍ਰੀ ਐਕਸਲ ਦਾ ਨਹੀਂ ਮਾਸੀ, ਥ੍ਰੀ ਐਕਸਲ ਹੀ ਆਉਣਾ ਚਾਚਾ ਜੀ ਥ੍ਰੀ।
ਥ੍ਰੀ ਐਕਸਲ ਆਉਂਦਾ ਉਹਦਾ।
ਨਹੀਂ, ਆਹ
ਵੀਰ ਜੀ ਦੇ ਫੋਰ ਐਕਸਲ ਆਉਂਦਾ, ਉਹਨਾਂ ਦੇ ਥ੍ਰੀ ਐਕਸਲ ਆਊਗਾ।
ਹੂੰ
ਜੇ ਤੇਰੇ ਟ੍ਰਿਪਲ ਐਕਸਲ ਆਉਂਦਾ ਤਾਂ ਉਹਦੇ
ਸਾਡੇ ਕੋਲ ਥ੍ਰੀ
ਤੂੰ ਅੱਜ ਅੱਜ ਤੂੰ ਸ਼ਰਟ ਪਾ ਲਈ ਸੀ
ਥ੍ਰੀ ਐਕਸਲ ਆਊਗਾ।
ਸਾਡੇ ਕੋਲ ਥ੍ਰੀ ਐਕਸਲ ਚ ਵੀ ਲੋਅਰ ਹੈ।
ਹੈ
ਨਹੀਂ, ਲੋਅਰ ਨਹੀਂ ਲੈਣੀ ਮੈਂ ਨਾ, ਉਹ ਲੈਣੀ ਆ
ਨਹੀਂ,
ਸ਼ਰਟ ਹੈ।
ਟੀ-ਸ਼ਰਟ।
ਇਹ ਮੈਂ ਵੀ ਸਗੋਂ ਇਹ ਪਾ ਕੇ ਹੀ ਦੇਖ ਲੈਂਦਾ ਇੱਕ ਵਾਰ, ਕਿਤੇ ਹੋਰ ਕੋਈ ਕੰਮ ਹੋ ਜੂ।
ਮੈਂ ਦਿਖਾ ਦਿੰਦੀ ਹਾਂ ਥ੍ਰੀ ਐਕਸ। ਨਹੀਂ ਵੀਰੇ ਜੀ, ਏਦਾਂ ਨਹੀਂ ਹੁੰਦਾ, ਜੋ ਸਾਈਜ਼ ਹੈ ਪ੍ਰੋਪਰ ਪ੍ਰੋਪਰ।
ਨਹੀਂ, ਇਹਨਾਂ ਦੇ ਆ ਜੂਗੀ ਨਾ।
ਨਹੀਂ ਨਹੀਂ, ਮੈਂ ਤਾਂ ਪਾ ਕੇ ਹੁਣ ਅਸੀਂ ਆਏ ਵੇ।
ਆ ਲਓ ਜੀ, ਆ ਪੈਕਿੰਗ ਕਰਤੀ, ਗੰਦਾ ਨਾ ਹੋ ਜਾਏ।
ਨਹੀਂ ਨਹੀਂ, ਆਹ ਪਾ ਕੇ ਦੇਖ ਲੈਣਾ ਜੀ।
ਲਿਆਓ ਜੀ, ਮੈਂ ਖੋਲ ਦਿੰਦੀ।
ਹਾਂਜੀ, ਹਾਂ ਹਾਂ।
ਆ ਵੀ ਪੈਕ ਕਰ ਦਿਓ।
ਅੱਛਾ,
ਪੀਚ ਰੰਗ ਸੋਹਣਾ ਲੱਗੂਗਾ ਉਹਨਾਂ ਦੇ ਕਰਨ ਦੇ।
ਹੂੰ ਹੂੰ ਉਹਦਾ ਰੰਗ ਗੋਰਾ।
ਉਹਨਾਂ ਨੂੰ ਕੈਪਰੀਆਂ ਨਹੀਂ ਹੈਗੀਆਂ, ਹੁਣ ਕੈਪਰੀਆਂ ਵੀ ਲੈਣੀਆਂ।
ਉਹ ਆ ਡੈਨਿਮ ਚ ਵੀ ਕੁੜਤੀ ਆਂਦੀ।
ਇਹ ਨਹੀਂ ਲੈਣੀ ਏਦਾਂ।
ਠੀਕ ਹੈ ਜੀ, ਆ ਦੇਖੋ।
ਆ ਦੇਖੋ, ਤੁਹਾਡਾ ਟ੍ਰਿਪਲ ਐਕਸਲ ਵੀ ਆ। ਹਾਂਜੀ, ਦੇਖੋ।
ਨਹੀਂ, ਇਹਨਾਂ 'ਚ ਬਸ ਆਹੀ ਕਲਰ ਆ?
ਹਾਂਜੀ, ਇਹੀ ਕਲਰ ਹੈ ਮੈਡਮ ਜੀ।
ਜਿਵੇਂ ਲਾਈਟ ਲਾਈਟ ਵੀ ਨਹੀਂ ਕਲਰ ਹੈਗੇ?
ਇਹਨਾਂ ਚ ਲਾਈਟ ਚਾਹੀਦੇ, ਡਾਰਕ ਨਹੀਂ ਲੈਣੇ?
ਜਿਵੇਂ ਏਦਾਂ ਦੇ ਕਹਿੰਦੇ ਕਲਰ ਫਿੱਕੇ ਹੁੰਦੇ।
ਹੈਗੇ, ਇੱਕ ਮਿੰਟ ਮੈਂ ਖੋਲ ਦਵਾਂ। ਇਹ ਪੂਰੀ ਲੌਂਗ ਕੁੜਤੀ ਹੈ ਮੈਡਮ ਜੀ।
ਖੋਲ। ਹਾਂ, ਮੈਂ ਸਮਝ ਗਈ, ਲੌਂਗ ਚਾਹੀਦੀ ਆ।
ਹਾਂਜੀ ਹਾਂਜੀ, ਤੇ ਲਾਈਟ
ਨਹੀਂ, ਉਹ ਚੀਜ਼ ਨਹੀਂ ਲੱਗਦੀ। ਤੂੰ ਜਿਹੜੀ ਕਹਿੰਦੀ ਆ ਉਹ ਰਹਿਣ ਨਾ।
ਆ ਟਰਾਈ ਕਰਕੇ ਦੇਖ। ਇਹ ਕਿਹੜੀ ਆ? ਥ੍ਰੀ ਐਕਸਲ ਆ। ਮੇਰੀ ਵਾਲੇ ਥ੍ਰੀ ਐਕਸਲ ਹੀ ਪਾਉਣੀ ਆ, ਤੂੰ ਲੈ ਠੀਕ ਆ ਤੇਰੇ ਉਹ ਘਰੇ ਤਾਂ ਖੁੱਲਾ ਜਿਹਾ ਠੀਕ ਵਧੀਆ ਲੱਗਦਾ ਲਾ ਕੇ ਦੇਖ।
ਮੈਂ ਵੀ ਤਾਂ ਕਹਿੰਦੀ ਹਾਂ, ਘਰੇ ਖੁੱਲਾ ਜਿਹਾ ਕੱਪੜਾ ਠੀਕ ਰਹੂਗਾ।
ਇਹ ਆ ਜਾਣਾ ਤੁਹਾਡੇ,
ਆ ਜਾਣਾ ਥ੍ਰੀ ਐਕਸਲ।
ਇਹ ਆ ਜਾਣਾ।
ਟਰਾਈ ਕਰਕੇ ਦੇਖ ਲੈ ਟਰਾਈ ਰੂਮ 'ਚ।
ਟਰਾਈ ਕਰਕੇ ਦੇਖ ਲਓ।
ਸੰਦੀਪ, ਟਰਾਈ ਰੂਮ 'ਚ ਕਰ ਲੈ ਟਰਾਈ।
ਵੈਸੇ ਇੱਕ ਗੱਲ ਕਹਾਂ, ਰੁਕਿਓ ਮੈਡਮ ਜੀ, ਇੱਕ ਮਿੰਟ ਰੁਕਿਓ, ਤੁਸੀਂ ਆਹ ਪਾ ਕੇ ਵੀ ਦੇਖੋ। ਇਹ
ਨਹੀਂ, ਮੈਨੂੰ ਨਾ ਕਲਰ ਨਹੀਂ ਵਧੀਆ ਲੱਗਿਆ, ਮੇਨ ਗੱਲ।
ਕਲਰ ਨਹੀਂ ਵਧੀਆ ਲੱਗਿਆ, ਆਹ ਕਲਰ ਵਧੀਆ ਲੱਗੇ ਤੈਨੂੰ।
ਮੈਨੂੰ ਨਾ ਜਿਵੇਂ ਲਾਈਟ ਲਾਈਟ ਜਿਹੇ ਕਲਰ ਸੋਹਣੇ ਲੱਗਦੇ ਆ ਗਰਮੀ।
ਆ ਲਓ ਫਿਰ, ਇਹ ਵੀ ਲਾਈਟ ਹੀ ਹੈ, ਇੰਨਾ ਡਾਰਕ ਨਹੀਂ ਹੈ।
ਲਓ ਜੀ, ਆ ਗਏ ਗਣੇਸ਼ ਜੀ। ਗੰਨੇ ਖਾਂਦਾ ਹੀ ਆ ਰਿਹਾ ਗਣੇਸ਼ ਜੀ ਸਾਡਾ। ਵਾਹ ਵੀ ਵਾਹ। ਇਹ ਆਓ, ਸਾਫ ਤਾਂ ਹੀ ਗੰਨਾ ਚੱਲਦਾ।
ਕਿਆ ਬੜਾ ਵਾ
ਉਹ ਗੰਨਾ ਦੇਖ ਲਓ ਮਾਸੀ, ਸਾਫ ਤਾਂ ਹੀ ਏਦਾਂ ਹੀ।
ਇਹ ਦੱਸ ਦੇ ਭੈਣ ਕਹਿੰਦੀ ਥੱਲੇ ਨੂੰ ਲੰਘ ਜਾਓ।
ਲੈ ਹਾਂ, ਉਹ ਤੁਰਦੇ ਦੇ ਥੱਲੇ ਨੂੰ ਥੋੜੀ ਲੰਘ ਹੋਣਾ, ਉਹਦਾ ਜਦ ਖੜਾ ਹੁੰਦਾ ਜੀ ਫੇਰ।
ਲੈ ਲੈ ਲੈ, ਢੂਹੀ ਤੜਾਉਣੀ ਆ। ਇਹ ਨਾ ਬਚ ਗਿਆ ਕੁਛ ਵੀ।
ਹਾਂ, ਸਹੀ ਗੱਲ ਆ। ਲਓ ਜੀ, ਖੰਨੇ ਦਾ ਬਾਜ਼ਾਰ, ਸੌਰੀ ਖੰਨੇ ਦਾ ਕਹਿਤਾ, ਲੁਧਿਆਣੇ ਦਾ ਬਾਜ਼ਾਰ ਆ ਬਾਈ ਜੀ, ਪਰ ਰਸ਼ ਬਹੁਤ ਜ਼ਿਆਦਾ ਏ। ਆ ਹੁਣ ਮਾੜਾ ਜਿਹਾ ਰਸ਼ ਘਟਿਆ, ਨਹੀਂ ਤਾਂ ਗੱਡੀ ਉਹ ਗੱਡੀ, ਆਟੋ, ਇੰਨੀਆਂ ਗੱਡੀਆਂ ਨਹੀਂ ਦਿਖਦੀਆਂ ਜਿੰਨਾ ਉਰੇ ਆਟੋ ਆ। ਆਟੋ ਵਾਲੇ ਤਾਂ ਇੱਕ ਦੂਏ ਦੇ ਵਿੱਚ ਵੱਜਦੇ ਹੀ ਫਿਰਦੇ। ਬਹੁਤ ਰਸ਼ ਆ ਜੀ ਉਰੇ ਤਾਂ। ਬਾਕੀ ਸਾਡੀ ਸੰਗਤ ਨੇ ਭਾਈ ਸ਼ਾਪਿੰਗ ਚੰਗੀ ਕਰ ਲਈ ਆ। ਉਹ ਦੇਖੋ ਤੁਸੀਂ ਸ਼ਾਪਿੰਗ, ਲਿਫਾਫੇ ਹੀ ਲਿਫਾਫੇ
ਹੌਲੀ ਹੌਲੀ ਪਾ ਕੇ।
ਹੈਂ ਲਾ ਦੇਣਾ ਜਿਨ੍ਹਾਂ ਨੇ, ਮੈਨੂੰ ਲੱਗਦਾ ਅੱਠ ਦਸ ਹਜ਼ਾਰ ਰੁਪਈਆ।